ਕਿਰਤਪੁਰ ਸਾਹਿਬ ਬਾਬਾ ਬੁੱਢਣ ਸਾਹਿਬ ਤੁਸੀਂ ਅਕਸਰ ਨਾਮ ਸੁਣਿਆ ਹੋਣਾ ਦਾ ਬਾਬਾ ਜੀ ਨੇ ਆ ਬੱਕਰੀਆਂ ਛੇਰ ਚਾਰ ਦਾ ਸੋ ਆਪਾਂ ਉੱਪਰ ਦਰਬਾਰ ਤੇ ਪਹੁੰਚੇ ਆ ਤੇ ਸੰਕਤਾਂ ਦੇ ਰੂਹ ਗੋ ਵੀ ਕਰਾਵਾਂਗੇ ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸਾਹਿਬ ਜੀ ਦੀ ਆ ਜੀ ਇਹ ਛੋਟੀ ਉਮਰ ਚਾਇ ਜਿੱਥੇ ਬਾਬਾ ਗੁਰਦਿੱਤਾ ਜੀ Rajasthan ਹੈ ਜਿੱਥੇ ਹਮਾਰੇ ਦੀ ਪੀਰ ਸਾਹਿਬ ਰੱਖੀ ਹੈ ਅੱਲਾਹ ਤਾਲਾ ਦੀ ਬੰਦਗੀ ਕਰਦੇ ਆ ਕਰਦੇ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ ਅੱਲਾਹ ਬਰ ਬਰਾਬੀ ਹੈ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਨਾਈ ਗੰਦੀ ਯਾਤਰਾ ਤੋਂ ਆਏ ਪੀਰ ਤੋਂ ਸਾਹਿਬ ਉਹਨਾਂ ਨੂੰ ਪ੍ਰਮਾਤਮਾ ਦੀ ਬਾਣੀ ਹੋਵੇ ਵੀ ਇਸ ਜਗ੍ਹਾ ਦੇ ਇੱਕ ਫਕੀਰ ਬੈਠਾ ਬਾਬਾ ਬੁੱਢਣ ਸਾਹਿਬ ਜੀ ਅਸੀਂ ਉਹਨਾਂ ਦੇ ਦਰਸ਼ਨ ਹੁੰਦੇ ਹਨ ਤੇ ਪਿਛਲੇ ਸਥਾਨ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਸائیں ਜੀ ਅੱਲਾਹ تعالی ਬੰਦਗੀ ਕਰਦੇ ਤੇ ਸ਼ੇਰ ਕੁੱਤੇ ਬੱਕਰੀਆਂ ਚਾਰਦੇ ਤੇ ਜਦੋਂ ਗੁਰੂ ਨਾਨਕ ਦੇਵ ਜੀ ਆਏ ਆਣ ਕੇ ਪੀਂਤੀ ਕੀਤੀ ਸਾਈਂ ਜੀ ਆਪਣੀ ਸਮਾਧੀ ਕੋਲੋਂ ਅਸੀਂ ਆਪ ਜੀ ਦੇ ਦਰਸ਼ਨਾਂ ਨੂੰ ਆਇਆ ਸਾਈਂ ਜੀ ਜੀ ਇੰਨੇ ਆਯੂਦੀ ਉੱਪਰ ਭੇਟਿਆਂ ਦੇ ਬਾਦ ਜ਼ਮੀਨ ਨਾ ਲੱਭਦੇ ਤੇ ਜਦੋਂ ਸਾਈਂ ਜੀ ਨੇ ਪਰੇ ਭੇਟਿਆਂ ਦੇ ਬਾਦ ਚੱਠੇ ਮਾਰਿਆ ਤੇ ਦਰਸ਼ਨ ਕੀਤੇ ਬਹੁਤ ਖੁਸ਼ ਹੋ ਗਏ ਸੋ ਅੱਜ ਪਹੁੰਚੇ ਆ ਜੀ ਕਿਰਤਪੁਰ ਸਾਹਿਬ ਬਾਬਾ ਬੁੱਢਣ ਸਾਹਿਬ ਤੁਸੀਂ ਅਕਸਰ ਨਾਮ ਸੁਣਿਆ ਉਹਨਾਂ ਦਾ ਬਾਬਾ ਜੀ ਦੀਆਂ ਬੱਕਰੀਆਂ ਸ਼ੇਰ ਚਾਰ ਦਾ ਸੋ ਆਪਾਂ ਉੱਤੇ ਦਰਬਾਰ ਤੇ ਪਹੁੰਚੇ ਆ ਤੇ ਸੰਗਤਾਂ ਦੇ ਰੂਹਗਰੋ ਵੀ ਕਰਾਵਾਂਗੇ ਤੇ ਦੇਰੇ ਉੱਤੇ ਗੱਡੀ ਤੇ ਬੈਠੇ ਨੇ ਬਾਬਾ ਜੀ ਸਾਮ ਸੰਭਾਲ ਕਰਦੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਇਤਿਹਾਸ ਉੱਥੋਂ ਦਾ ਆਪਾਂ ਗੱਲਬਾਤ ਵੀ ਕਰਦੇ ਹਾਂ ਕਿ ਦੋਨਾ ਦਰਬਾਰ ਬਣਿਆ ਦਾ ਤੇ ਕਿੰਨੀ ਕਿ ਸਰਦਾ ਤੇ ਕਿੰਨੀ ਕਿ ਫਾਂਗਾ ਤੱਕ ਪਹੁੰਚਦੀ ਗੱਲਬਾਤ ਕਰਦੇ ਹਾਂ ਜੀ ਲੈ ਬਾਬਾ ਜੀ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਕਿਹ ਨਾਮ ਰੂ ਮੇਰਾ ਨਾਮ ਹੈ ਪੱਪਾ ਅਕਬਰ ਸ਼ਾਹ ਜੀ ਇਹ ਬਾਬਾ ਜੀ ਇਤਿਹਾਸ ਬਾਰੇ ਦੱਸ ਦਿਓ ਥੋੜਾ ਜਿਹਾ ਇਹ ਦਰਗਾਹ ਸਾਈਂ ਪੀਰ ਬਾਬਾ ਬੁੱਢਣ ਸਾਹਿਬ ਜੀ ਦੀ ਹੈ ਜੀ ਇਹ ਛੋਟੀ ਉਮਰ ਚਾਇ ਜਿੱਥੇ ਬਾਬਾ ਗਰਦੀਤਾ ਜੀ ਦਾ ਸਥਾਨ ਹੈ ਜਿੱਥੇ ਹਮਾਰੇ ਦੀ ਵੀਰ ਸਾਹਿਬ ਰੱਖੀ ਹੈ ਉੱਥੇ ਬੈਠ ਕੇ ਸਾਈਂ ਜੀ ਨੇ 775 ਸਾਲ ਅੱਲਾਹ تعالی ਦੀ ਬੰਦਗੀ ਕੀਤੀ ਜੀ ਅੱਲਾਹ تعالی ਦੀ ਬੰਦਗੀ ਕਰਦੇ ਕਰਦੇ ਇਹਨਾਂ ਨੂੰ ਪੰਜ ਚੀਜ਼ਾਂ ਗੋਡ ਗਿਫਟ ਹੋਈਆਂ ਅੱਲਾਹ ਪਰ ਪ੍ਰਾਪਤ ਹੋਈਆਂ ਤਿੰਨ ਬੱਕਰੀਆਂ ਇੱਕ ਸ਼ੇਰ ਤੇ ਕੁੱਤਾ ਸ਼ੇਰ ਤੇ ਕੁੱਤਾ ਇਹਨਾਂ ਦੀ ਰਾਖੀ ਕਰਦਾ ਤਾਂ ਨਾਲੇ ਇਹਨਾਂ ਬੱਕਰੀਆਂ ਨੂੰ ਇਹਨਾਂ ਜੰਗਲ ਵਿੱਚ ਚਾਰ ਕੇ ਲਿਆਂਦਾ ਤਾਂ ਬਾਬਾ ਜੀ ਦੀਆਂ ਬੱਕਰੀਆਂ 775 ਸਾਲ ਲਵੇਰੀਆਂ ਦੇ ਲਵੇਰੀਆਂ ਨੇ ਇਹਨਾਂ ਦਾ ਦੁੱਧ ਕਦੀ ਨਾ ਮੁੱਕਿਆ ਨਾ ਸੁੱਕਿਆ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਨਾਈ ਕਰਨ ਦੀ ਯਾਤਰਾ ਤੋਂ ਆਏ ਕੀਰਤੋ ਸਾਹਿਬ ਉਹਨਾਂ ਨੂੰ ਪਰਮਾਤਮਾ ਰ ਬਾਣੀ ਹੋਵੇ ਵੀ ਇਸ ਜਗ੍ਹਾ ਦੇ ਇੱਕ ਫਕੀਰ ਬੈਠਾ ਬਾਬਾ ਬੁੱਢੇ ਸਾਹਿਬ ਜੀ ਅਸੀਂ ਉਹਨਾਂ ਦੇ ਦਰਸ਼ਨ ਹੁੰ ਜਾਣਾ ਪਿਛਲੇ ਸਥਾਨ ਤੇ ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਸائیں ਜੀ ਅੱਲਾਹ تعالی ਬੰਦਗੀ ਕਰਦੇ ਤੇ ਸ਼ੇਰ ਕੁੱਤਾ ਬੱਕਰੀਆਂ ਚਾਰਦੇ ਤੇ ਜਦੋਂ ਗੁਰੂ ਨਾਨਕ ਦੇਵ ਜੀ ਆਏ ਆਣ ਕੇ ਬੇਨਤੀ ਕੀਤੀ ਸਾਈਂ ਜੀ ਆਪਣੀ ਸਮਾਧੀ ਖੋਲੋ ਅਸੀਂ ਆਪਦੇ ਦੇ ਦਰਸ਼ਨਾਂ ਨੂੰ ਆਇਆ ਸਾਈਂ ਜੀ ਤੇ ਇੰਨੀ ਆ ਜਿੱਦਿ ਉੱਪਰ ਭੇਟਿਆਂ ਦੇ ਪਾਲ ਜਮੀਨ ਨਾ ਲੱਗਦੇ ਤੇ ਜਦੋਂ ਸਾਈਂ ਜੀ ਨੇ ਆਪਣੇ ਭੇਟਿਆਂ ਦੇ ਪਾਲ ਚੱਕੇ ਮਹਾਰਾਜ ਦੇ ਦਰਸ਼ਨ ਕੀਤੇ ਬਹੁਤ ਖੁਸ਼ ਤੇ ਸਾਈਂ ਜੀ ਨੇ ਇਹਨਾਂ ਤਿੰਨਾਂ ਬੱਕਰੀਆਂ ਦਾ ਦੁੱਧ ਚੋ ਕੇ ਚਿੱਪੀ ਚ ਪਾ ਕੇ ਮਹਾਰਾਜ ਨੂੰ ਭੇਟ ਕਰ ਦਿੱਤਾ ਮਹਾਰਾਜ ਜੀ ਕਹਿਣ ਲੱਗੇ ਸਾਈਂ ਜੀ ਤੁਹਾਡਾ ਦੁੱਧ ਪਰਵਾਣ ਅਸੀਂ ਹੁਣ ਨਹੀਂ ਛਕਣਾ ਇਹ ਦੁੱਧ ਅਸੀਂ ਛੇਵੇਂ ਜਾਮੇ ਵਿੱਚ ਛਕਾਂਗੇ ਇਹ ਤੁਸੀਂ ਸਾਡੀ ਆਮਾਨਤ ਆਪਣੇ ਕੋਲ ਰੱਖ ਲਓ ਸਾਈਂ ਜੀ ਨੇ ਉਹ ਹੀ ਦੁੱਧ ਆਪਣੇ ਧੋਨੇ 'ਚ ਦਵਾਗੇ ਰੱਖ ਲਏ ਆਪ ਸਮਾਧੀ ਲਾਲੀ ਛੇਵੇਂ ਜਾਮੇ ਦੀ ਉਡੀਕ ਵਿੱਚ ਬੈਠ ਕੇ ਬੈਠਿਆ ਬੈਠਿਆ ਪੰਜੇ ਪਾਸ਼ੇ ਦਾ ਸਮਾ ਨੰਗਿਆ ਜਦੋਂ ਛੇਵੇਂ ਪਾਸ਼ੇ ਦਾ ਸਮਾ ਆਇਆ ਸ੍ਰੀ ਹਰਗੋਬਿੰਦ ਸਾਹਿਬ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਹੋਇਆ ਕਿ ਜਾਓ ਉਸ ਪਹਾੜੀ ਤੇ ਬਾਬਾ ਬੁੱਢਾ ਸਾਹਿਬ ਜੀ ਪਹਿਲੇ ਪਾਸ਼ੇ ਦੀ ਈਮਾਨਤ ਲੈ ਕੇ ਬੈਠੇ ਉਹਨਾਂ ਤੋਂ ਈਮਾਨਤ ਰੋ ਬਾਬਾ ਗੁਰਦਿੱਤਾ ਜੀ ਗਲਗੀ ਇਲਾਕੇ ਘੋੜੇ 'ਤੇ ਸਵਾਰ ਹੋ ਕੇ ਪਿਛਲੇ ਸਥਾਨ ਤੇ ਬਾਬਾ ਬੁੱਢਣ ਸਾਹਿਬ ਜੀ ਕੋ ਲਾਗੇ ਆਣ ਕੇ ਬੇਨਤੀ ਕੀਤੀ ਸਾਈਂ ਜੀ ਆਪਣੀ ਸਵਾਦੀ ਖੋਲੋ ਸਾਡੀ ਰੱਖੀ ਹੋਈ ਅਮਾਨਤ ਦਿਓ ਜਦੋਂ ਸਾਈਂ ਜੀ ਨੇ ਪਰਵੇਟਿਆਂ ਦੇ ਬਾਦ ਚੱਕਿਆ ਦੇਖਿਆ ਕਹਿਣ ਲੱਗੇ ਮਹਾਰਾਜ ਜੋਤ ਹੋਈ ਹੈ ਪਰ ਰੂਪ ਹੋ ਨਹੀਂ ਹੈ ਮੈਨੂੰ ਉਹੀ ਰੂਪ ਦਿਖਾਓ ਜਿਸ ਰੂਪ ਵਿੱਚ ਅਮਾਨਤ ਦੇਗੇ ਤੇ ਮੈਂ ਤੁਧ ਤੁਹਾਨੂੰ ਦੋਂਗਾ ਫਿਰ ਸਾਈਂ ਜੀ ਨੇ ਉਹੀ ਦੁੱਧ ਆਪਣੇ ਧੋਨੇ 'ਚੋਂ 121 ਸਾਲ ਬਾਅਦ ਕੱਢਿਆ ਉਹ ਜਿਵੇਂ ਦੇ ਕੱਚਾ ਰੱਖਿਆ ਤਾਂ ਉਵੇਂ ਕੱਚੇ ਦਾ ਕੱਚਾ ਨਿਕਲਿਆ ਉਹ ਦੁੱਧ ਪਾਪਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਧਾਰ ਕੇ ਛੇਵੇਂ ਪਾਸ਼ੇ ਨੇ ਸਕਿਆ ਤੇ ਸਾਈਂ ਜੀ ਨੇ ਸਕਿਆ ਦੁੱਧ ਛਕਣ ਤੋਂ ਬਾਅਦ ਪਾਪਾ ਗੁਰਦਿੱਤਾ ਜੀ ਨੇ ਪਿੰਡ ਪਹੁੰਚਦੇ ਕਿ ਜਿੰਦ ਬੜੀ ਉੱਥੇ ਇੱਕ ਮਰੀ ਹੋਈ ਗਊਂ ਜੀਂਦੀ ਕਰਦੀ ਛੇਵੇਂ ਪਾਸ਼ੇ ਨੂੰ ਪਤਾ ਲੱਗ ਗਿਆ ਉਹ ਨਾਰਾਜ਼ ਹੋ ਗਏ ਕਹਿਣ ਲੱਗੇ ਮਹਾਰਾਜ ਅੱਜ ਤੁਸੀਂ ਮਰੇ ਹੋਏ ਡੰਗਰਾਂ ਨੂੰ ਜੀਣੇ ਲੱ ਕਰਨ ਲੱਗੇ ਦੇਨ ਚੜਦੇ ਹੋਰੇ ਮਰੇ ਹੋਏ ਬੰਦਿਆਂ ਨੇ ਢੇਲ ਆ ਜੂਗੇ ਤੁਸੀਂ ਕੀ ਦੇ ਕੀ ਦੇ ਜੀਦਾ ਗਰੂਗੇ ਵੀ ਗੁਰੂ ਘਰ ਵਿੱਚ ਕਰਾਮਤ ਦਿਖਾਣੀ ਕਹਿਰ ਦੇ ਬਰਾਬਰ ਹੈ ਇਸ ਗਉ ਦੇ ਬਦਲੇ ਸ਼੍ਰੀ ਚੋਥੀ ਛੱਡੋ ਜਾਂ ਸ਼੍ਰੀ ਛੰਨ ਦੀ ਅੱਗੇ ਆ ਮੈਨੂੰ ਦੋ ਬਾਬਾ ਗਰ ਦਿੱਤਾ ਜੀ ਕਹਿਣ ਲੱਗੇ ਪਿਤਾ ਜੀ ਕਰਾਮਤ ਵੀ ਮੈਂ ਦਿਖਾਈ ਹੈ ਫਿਰ ਸ਼੍ਰੀ ਛੱਡ ਦੀ ਅੱਗੇ ਆ ਮੈਨੂੰ ਦੋ ਐਨੇ ਬਚਨ ਕਰਦੇ ਹੋ ਪਿਛਲੇ ਸਥਾਨ ਤੇ ਬਾਬਾ ਬੁੱਢਣ ਸਾਹਿਬ ਜੀ ਗੁੜਾਗੇ ਬਾਬਾ ਗਰ ਦਿੱਤਾ ਜੀ ਆਣ ਕੇ ਬੇਨਤੀ ਕੀਤੀ ਸਾਈਂ ਜੀ ਇਸ ਜਗ੍ਹਾ ਤੇ ਤੁਸੀਂ ਬਹੁਤ ਦੇਰ ਨਾਮ ਜਪ ਲਿਆ ਇਹ ਜਗ੍ਹਾ ਪਵਿੱਤਰ ਹੋਗੀ ਇਸ ਜਗ੍ਹਾ ਤੇ ਕਾਲੂ ਮੇਲੇ ਲੱਗੇ ਨੇ ਲੋਕਾਂ ਦੀ ਮੋਹ ਮੰਗੀਆਂ ਮਰਾਦਾਪੂਰੀ ਹੋਣੀ ਆ ਇਹ ਪਵਿੱਤਰੋਈ ਜਗ੍ਹਾ ਤੁਸੀਂ ਮੈਨੂੰ ਦੇ ਦਿਓ ਆਪਣਾ ਡੇਰਾ ਤੁਸੀਂ ਅਗਲੀ ਪਹਾੜੀ ਤੇ ਲਾ ਲਓ ਸਾਈਂ ਜੀ ਕਹਿਣ ਲੱਗੇ ਇਹ ਜਗ੍ਹਾ ਵੀ ਤੁਹਾਡੀ ਹੁਕਮ ਵੀ ਤੁਹਾਡਾ ਪਰ ਤੂੰ ਬਾਬਾ ਗਰ ਦਿੱਤਾ ਦੀਨ ਦੁਨੀਆ ਦਾ ਟਿੱਕਾ ਜੋ ਵਰ ਮੰਗਿਆ ਸੋ ਵਰ ਦਿੱਤਾ ਇਹ ਪਵਿੱਤਰੋਈ ਜਗ੍ਹਾ ਤੁਸੀਂ ਮਿੱਤੇ ਲੈ ਲੈਣੀ ਮੇਰੀ ਇਸ ਪਹਾੜੀ ਤੇ ਕੌਣ ਆਊਗਾ ਬਾਬਾ ਗਰ ਦਿੱਤਾ ਜੀ ਕਹਿਣ ਲੱਗੇ ਨਹੀਂ ਸਾਈਂ ਜੀ ਜਾਓ ਜੋ ਵਾਰ ਮੈਨੂੰ 100 ਵਾਰ ਤੁਹਾਨੂੰ ਯਾਤਰਾ ਹੀ ਮੈਂ ਉਹਦੀ ਸਫਲਤਾ ਕਰੂੰਗਾ ਜਿਹੜਾ ਤੁਹਾਡੇ ਦਰਵਾਜ਼ੇ ਤੇ ਆਉਂਗਾ ਜਿਹੜਾ ਤੁਹਾਡੇ ਦਰਵਾਜ਼ੇ ਤੇ ਨਹੀਂ ਆਉਂਗਾ ਉਹ ਖਾਲੀ ਦਾ ਖਾਲੀ ਰਹੂਗਾ ਇੰਨੇ ਬਚਨ ਕਰਦੇ ਸਾਈਂ ਜੀ ਅਗਲੀ ਇਸ ਸਥਾਨ ਤੇ ਆਗੇ ਇਸ ਸਥਾਨ ਤੇ ਸਾਈਂ ਜੀ ਨੇ ਸਿਰਫ 13 ਦਿਨ ਦਾ ਨਾਮ ਜਪਿਆ ਅੰਤਿਮ ਸਮੇਂ 802 ਸਾਲ 13 ਦਿਨ ਦੀ ਉਮਰ ਪੌਹਚਦੇ ਹੋ ਸਾਈਂ ਜੀ ਇਸ ਸਥਾਨ ਤੇ ਜੋਤੀ ਜੋਤ ਸਮਾ ਗਏ ਇਹਨਾਂ ਦੀ ਸਮਾਦ 6ਵੇਂ ਪਾਸ਼ੇ ਨੇ ਆਪਣੇ ਹੱਥੀ ਤਿਆਰ ਕੀਤੀ ਜੋ ਮੁਸਲਮਾਨ ਰੀਤੂ ਉੱਪਰ ਰਮਾਲਾ ਭੇੜ ਕੀਤਾ ਅਰਦਾਸ ਅਰਦਾਸ ਕੀਤੀ ਫਿਰ ਇਹਨੂੰ ਦੁਆਰੇ ਵਰਦਾਨ ਦਿੱਤਾ ਸਾਈਂ ਜੀ ਮੈਂ ਵੀ ਤੁਹਾਨੂੰ ਇਹੀ ਵਰਦਾਨ ਦਿੰਦਾ ਮੇਰੀ ਜਿੰਨੀ ਵੀ ਕੀਰਤ ਸਾਧੀ ਸੰਗਤ ਆਉਣਗੇ ਆ ਮੈਂ ਉਹਦੀ ਯਾਤਰਾ ਤਦ ਸਫਲ ਕਰੂੰਗਾ ਜਿਹੜਾ ਤੁਹਾਡੇ ਦਰਬਾਰ ਤੇ ਆਊਗਾ ਜਿਹੜਾ ਤੁਹਾਡੇ ਦਰਵਾਜ਼ੇ ਤੇ ਨਹੀਂ ਆਊਗਾ ਉਹ ਖਾਲੀ ਦਾ ਖਾਲੀ ਰਹੂਗਾ ਇਹ ਬਾਬਾ ਜੀ ਦੇ ਇਤਿਆਸ ਹੈ ਬਾਕੀ ਬਾਬਾਈ ਦੀਆਂ ਛੇੜ ਤੇ ਕੋਤਬਕੇ ਸਾਈਂ ਜੀ ਦੇ ਨਾਰੇ ਸਮਾ ਗੀਆਂ ਸਾਈਂ ਜੀ ਨੇ ਨੂੰ ਇੱਕ ਬਹੁਤ ਵੱਡਾ ਵਰਦਾਨ ਦਿੱਤਾ ਸਾਡਾ ਚਮੜੀ ਦਾ ਕੋਈ ਵੀ ਰੋਗ ਹੋਵੇ ਜੋ ਡਾਕਟਰੀ ਵਿਦਵਿਆਤ ਠੀਕ ਨਹੀਂ ਹੁੰਦਾ ਉਹਰੇ ਮੱਥਾ ਟੇਕ ਕੇ ਠੀਕ ਹੁੰਦਾ ਫਿਰ ਉਹਦੀ ਭੇਟਾ ਦੇਣੀ ਪੈਂਦੀ ਠੀਕ ਹੋਣ ਤੋਂ ਬਾਅਦ ਇੱਕ ਨਮਕ ਤੇਲ ਛਾੜੂ ਇਹ ਠੀਕ ਹੋਣ ਤੋਂ ਬਾਅਦ ਜਣਾਉਂਦੇ ਬਾਬਾ ਜੀ ਤੁਹਾਡੀ ਚਾਤਰਾ ਸਫਲ ਤੇ ਪ੍ਰਵਾਨ ਕਰੇ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਖਤੋ ਇਹ ਬਾਬਾਈ ਸੋ ਬਾਬਾਈ ਮੇਲਾ ਵੀ ਫਿਰ ਲੱਗਦਾ ਇਹ ਦਿਨਾਂ ਚ ਇੱਕ ਜਾਂ ਕੋਈ ਇੱਕ ਨਿਸ਼ਚਿਤ ਕੀਤਾ ਹੋਇਆ ਟਾਈਮ ਦਾ ਦਿਨ ਬਾਬਾ ਜੀ ਦਾ ਅਸੀਂ ਜੋਤੀ ਜੋ ਸਮਾਗਮ ਸਰਾੰਦੇ ਆਏ ਸਾਲ ਮਨਾਉਂਦੇ ਬਾਬਾ ਜੀ ਦਾ ਜੋਤੀ ਜੋਤੀ ਜੋ ਸਮਾਗਮ ਉਹ ਅਸੀਂ ਡੇਟ ਰੱਖੀ ਹੈ 12 ਨਵੰਬਰ ਜੀ ਇਸ 12 ਨਵੰਬਰ ਨੂੰ ਅਸੀਂ ਜੋਤੀ ਜੋ ਬਾਬਾ ਜੀ ਦਾ ਸਮਾਨ ਦਾ ਸਮਾਗਮ ਮਨਾਉਂਦੇ ਪਹਿਲਾਂ ਅਸੀਂ ਕੀਰਤਨ ਕਰਵਾਉਂਦੇ ਫਿਰ ਬਾਬਾ ਜੀ ਸੂਫੀਆਂ ਕਵਾਲੀਆਂ ਕਰਵਾਉਂਦੇ ਫਿਰ ਬਾਬਾ ਜੀ ਸੂਫੀ ਕਲਾਕਾਰ ਹੁੰਦੇ ਉਹ ਬਾਬਾ ਜੀ ਤੇ ਮੇਲਾ ਅਸੀਂ ਆਏ ਸਾਲ ਕਰਵਾਉਂਦੇ 12 ਨਵੰਬਰ ਡੇਟ 12 ਨਵੰਬਰ ਹੈ ਬਾਕੀ ਬੇਨਤੀ ਕੀਤੀ ਹੈ ਜਾਂਦੀ ਹੈ ਇਸ ਤਰੀਕ ਨੂੰ ਸੰਗਤਾਂ ਵੱਧ ਤੋਂ ਵੱਧ ਬਾਬਾ ਜੀ ਦੇ ਅੱਗੇ ਆਸ਼ੀਰਵਾਦ ਪ੍ਰਾਪਤ ਕਰਨ ਬਾਬਾ ਜੀ ਦਾ ਆਸ਼ੀਰਵਾਦ ਲੈਣ ਤੇ ਮੇਲੇ ਵਿੱਚ ਉਹ ਭਾਗ ਲਾ। ਸੋ ਗੱਲਬਾਤ ਕੀਤੀ ਹੈ ਜੀ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਥੋਂ ਕਿੱਥੋਂ ਸੰਤਾਈਆਂ ਨੇ ਗੱਲਬਾਤ ਕਰਦੇ ਆ ਜੀ ਨੇ ਦਰਬਾਰ ਦੇ ਉੱਤੇ ਆਪਾਂ ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਕਿੱਥੋਂ ਆਏ ਨੇ ਸੋ ਤਾਂ ਜੀ ਵੈਗੂ ਜੀ ਦਾ ਖਾਲਸਾ ਵੈਗੂ ਜੀ ਕੀ ਫਤਿਹ ਅਸੀਂ ਹੰਬਾਲੇ ਤੋਂ ਆਏ ਆ ਜੀ ਅਸੀਂ ਵੀ ਇਹਨਾਂ ਦੇ ਬਾਰੇ ਬਹੁਤ ਸੋਹਣੇ ਆ ਤੇ ਬਾਬਾ ਜੀ ਦੇ ਅੱਗੇ ਅਰਦਾਸ ਕੀਤੀ ਹੈ ਔਰ ਝੋਲੀਆਂ ਭਰ ਕੇ ਲੈ ਕੇ ਚੱਲੇ ਆ ਕੋਈ ਦੁੱਖ ਤਕਲੀਫ ਨਹੀਂ ਬਾਬਾ ਜੀ ਸਭ ਮਰਾਦਾ ਭੋਲੀਆਂ ਕਰਦੇ ਨੇ ਜੀ ਹਾਂ ਜੀ ਵੀ ਹੰਬਲੇ ਕੋਇਓ ਕਿੰਨੀ ਕੀ ਕਿਰਪਾ ਫਿਰ ਬਾਬਾ ਜੀ ਬੜੀ ਦੂਰ ਦੂਰ ਤੱਕ ਸੰਗਤਾਂ ਤੇ ਪਹੁੰਚਦੀਆਂ ਤੁਸੀਂ ਵੀ ਅੱਜ ਸੁਣ ਕੇ ਆਏ ਜੀ ਕੀ ਕਹਿਣਾ ਚਾਹੁੰਦੇ ਹੋ ਕੁਝ ਲੈਣ ਆਏ ਹੋ ਬਾਬਾ ਜੀ ਕੋਲ ਹਾਂ ਜੀ ਸੋ ਗੱਲਬਾਤ ਕੀਤੀ ਇਹਦੀ ਉਹਨਾਂ ਨੇ ਕਿਹਾ ਏ ਕਿ ਆਪਾਂ ਵੀ ਕੁਝ ਐਤ ਮੰਗਣ ਆਏ ਆ ਬੜੀ ਸੁਭਾ ਸੁਣੀ ਆ ਬਾਬਾ ਜੀ ਦੀ ਬੜਾ ਪ੍ਰਾਤਨ ਜਿਹੜਾ ਦਰਬਾਰ ਆ ਬਾਬਾ ਬੁੱਢਣ ਸਾਹਿਬ ਜੀ ਦਾ ਕਹਿੰਦੇ ਨੇ ਕਿ ਬੱਕਰੀਆਂ ਜਿਹੜੀਆਂ ਇਹ ਉਹ 6-4 ਦਾ ਸੀ ਤੇ ਬੜਾ ਇਤਿਹਾਸਿਕ ਜਿਹੜਾ ਦਰਬਾਰ ਆ ਤੁਸੀਂ ਵੀ ਪਲੀਜ਼ ਇਸ ਦਰਬਾਰ ਦੇ ਉੱਤੇ ਨਤਮਸਤਕ ਹੋਵੋ ਤੇ ਖੁਸ਼ੀਆਂ ਪ੍ਰਾਪਤ ਕਰੋ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਸੋ ਵੀਡੀਓ ਨੂੰ ਵੱਤ ਤੋਂ ਵੱਤ ਸ਼ੇਅਰ ਕਰਿਓ ਜਿਹੜੇ ਘਰ ਸੰਕਾ ਬੈਠੇ ਨੇ ਉਤੋਂ ਤੱਕ ਵੀਡੀਓ ਜਰੀਏ ਪਹੁੰਚਣੀ ਚਾਹੀਦੀ ਹੈ ਸੋ ਕੈਮਰਾ ਪਰਸਨ ovenagrawanal lucky rajpur tirthpur sa